ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿੱਦਾਂ, ਠੀਕ ਠਾਕ? Good morning. ਅੱਜ ਸਵੇਰੇ ਸਵੇਰੇ ਉੱਠ ਗਏ ਆ ਜੀ, ਬਹੁਤ ਜਲਦੀ ਚਾਰ ਵਜੇ ਦੇ ਉੱਠੇ ਵਾਂ ਤੇ ਅੱਜ ਛੋਟਾ ਜਿਹਾ ਉਪਰਾਲਾ ਕੀਤਾ ਹੈ ਜੀ ਕਿ ਅੱਜ ਗੁਰੂ ਘਰ ਜਾਣਾ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅੱਜ ਗੁਰੂ ਘਰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ, ਦਿਨ ਸ਼ੁੱਕਰਵਾਰ ਅੱਜ, ਤੇ ਐਤਵਾਰ ਨੂੰ ਭੋਗ ਪੈਣੇ ਆ ਵੀਗਨ ਸਿਟੀ ਵਿੱਚ ਤੇ ਸਾਰੀਆਂ ਸੰਗਤਾਂ ਨੇ ਆਉਣਾ ਆ। ਤੇ ਅੱਜ ਇੱਕ ਸੇਵਾ ਦਾ ਪਰਮਾਤਮਾ ਨੇ ਛੋਟੀ ਜਿਹੀ ਮੱਤ ਬਖਸ਼ੀ ਹੈ ਜੀ, ਤੇ ਉੱਥੇ ਆਪਾਂ ਕੁਛ ਸਿਹਤ ਨਾਲ ਰਿਲੇਟਡ ਕੁਛ ਵਧੀਆ ਜੂਸ ਪਿਲਾਉਣਾ ਆ ਉੱਥੇ, ਤਾਂ ਜੋ ਕਿਸੇ ਨੂੰ ਕੋਈ ਪ੍ਰੋਬਲਮ ਆ, ਕੋਈ ਯੂਰਿਕ ਐਸਿਡ ਦੀ ਜਾਂ ਕੋਈ ਕੋਲੈਸਟਰੋਲ ਦੀ, ਸ਼ੂਗਰ ਦੀ, ਤੇ ਆਪਾਂ ਉਹ ਨੈਚੁਰਲੀ ਤੌਰ 'ਤੇ ਜਿਹੜੇ ਘਰ 'ਚ ਆਪਾਂ ਯੂਜ਼ ਹੋਣ ਵਾਲੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਆਪਾਂ ਲੈ ਕੇ ਤੇ ਪੂਰੇ ਬਲੌਗ 'ਚ ਤੁਹਾਨੂੰ ਦਿਖਾ ਲਾਂਗੇ ਤੇ ਆਪਾਂ ਫਿਰ ਉਸ ਸਾਰੀ ਸੇਵਾ ਕਰਾਂਗੇ। ਗੁਰੂ ਘਰ ਚੱਲਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ, ਜਿੱਦਾਂ ਕਿ ਜਨਾਬ ਹੁਣੀ ਤੁਹਾਨੂੰ ਸਾਰਾ ਦੱਸ ਹੀ ਦਿੱਤਾ ਹੈ। ਪਰਮਾਤਮਾ ਦੀ ਕਿਰਪਾ ਨਾਲ ਇੱਕ ਛੋਟਾ ਜਿਹਾ ਜਿਹੜਾ ਉਪਰਾਲਾ ਆ ਉਹ ਕਰਨ ਲੱਗੇ ਆ। ਵਾਹਿਗੁਰੂ ਕਰੇ ਕਿ ਸਾਰਿਆਂ ਨੂੰ ਵਧੀਆ ਹੀ ਇਹਦੇ ਨਾਲ ਕੋਈ ਮਿਲੇ, ਕਿਉਂਕਿ ਅਸੀਂ ਇਹ ਖੁਦ ਯੂਜ਼ ਕੀਤਾ ਆ, ਸਾਨੂੰ ਕੋਈ ਇਹਦੇ ਨਾਲ ਫਾਇਦਾ ਹੋਇਆ ਕਰਕੇ ਅਸੀਂ ਸੋਚਿਆ ਕਿ ਸਾਡੇ ਜੋ ਇੱਥੇ ਭੈਣ ਭਰਾ ਆ, ਵੀਰ ਆ, ਕੋਈ ਸਾਡੇ ਕਿਸੇ ਨੂੰ ਪ੍ਰੋਬਲਮ ਆ ਤੇ ਉਹਨੂੰ ਜਿਹੜੀ ਆ ਇਹ ਠੀਕ ਕਰ ਸਕੇ।
ਯਾਨੀ ਕਿ ਮੈਨੂੰ ਖੁਦ ਵੀ ਯੂਰਿਕ ਐਸਿਡ ਦੀ ਪ੍ਰੋਬਲਮ ਸੀਗੀ ਤੇ ਕੋਲੈਸਟਰੋਲ ਦੀ ਥੋੜ੍ਹੀ ਪ੍ਰੋਬਲਮ ਹੁੰਦੀ ਸੀ, ਤੇ ਆਪਾਂ ਇਹ ਚੀਜ਼ਾਂ ਯੂਜ਼ ਕੀਤੀਆਂ ਤੇ ਸਾਨੂੰ ਮੈਨੂੰ ਖੁਦ ਨੂੰ ਇਹ ਫਾਇਦਾ ਹੋਇਆ।
ਹਾਂਜੀ
ਅਸੀਂ ਚਲੋ ਸੋਚਿਆ ਕਿ ਵਾਹਿਗੁਰੂ ਦੀ ਕਿਰਪਾ ਨਾਲ ਚਲੋ ਜੇ ਕਿਸੇ ਹੋਰ ਨੂੰ ਵੀ ਇੱਦਾਂ ਦਾ ਕੁਛ ਫਾਇਦਾ ਹੋਵੇ ਤਾਂ ਬਹੁਤ ਵਧੀਆ ਗੱਲ ਹੈ, ਇਹ ਤੋਂ ਵੱਡੀ ਸੇਵਾ ਕਿਹੜੀ ਹੋਣੀ ਆ।
ਹਾਂਜੀ, ਤਾਂ ਇਹ ਜੂਸ ਦਾ ਇਹ ਹੈ ਕਿ ਸਵੇਰ ਨੂੰ ਹੀ ਆਪਾਂ ਜਿਹੜਾ ਨਿਰਣੇ ਕਾਲਜੇ ਖਾਲੀ ਪੇਟ ਜਿੱਦਾਂ ਕਹਿ ਲੈਂਦੇ ਆ ਪੀਵਾਂਗੇ ਤਾਂ ਫਾਇਦਾ ਹੋਣਾ ਹੈ। ਇਸ ਲਈ ਅਸੀਂ ਸਵੇਰੇ ਸਵੇਰੇ ਚੱਲੇ ਆ, ਪੰਜ ਤੋਂ ਛੇ ਵਜੇ ਤੱਕ ਅਸੀਂ ਬਣਾਉਣਾ ਹੈ ਤੇ ਅਸੀਂ ਜਾ ਰਹੇ ਹਾਂ। ਸਮਾਨ ਸਾਡਾ ਰੈਡੀ ਹੈ ਤੇ ਕੱਲ੍ਹ ਸਮਾਨ ਛੱਡਿਆ ਸੀ ਜਨਾਬ ਨੇ।
ਸਮਾਨ ਆਹ ਅੱਧਾ ਕੁ ਸਮਾਨ ਕੱਲ੍ਹ ਛੱਡ ਜਾਂਦਾ ਸੀਗਾ ਤੇ ਅੱਧਾ ਕੁ ਸਮਾਨ ਅਸੀਂ ਨਾਲ ਲੈ ਚੱਲੇ ਹਾਂ। ਹਾਂਜੀ, ਗੁਰੂ ਘਰ ਪਹੁੰਚ ਚੁੱਕੇ ਹਾਂ ਜੀ ਤੇ ਸਮਾਨ ਆਪਣਾ ਰੈਡੀ ਆ, ਕਰਦੇ ਪਏ ਆ ਦੇਖੋ ਜੀ। ਹਾਂਜੀ ਮੈਡਮ ਜੀ,
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਿਸਾਖੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਐਡਵਾਂਸ ਵਿੱਚ ਹੀ। ਤੇ ਅਸੀਂ ਲੱਗੇ ਹਾਂ ਜੀ ਹੁਣ ਸਮਾਨ ਤਿਆਰ ਕਰਨ।
ਆਹ ਹੈਗਾ ਜੀ ਮਰੁੰਗਾਈ, ਇੱਥੇ ਮਰੁੰਗਾਈ ਕਹਿੰਦੇ ਫਿਲੀਪੀਨ ਦੇ ਵਿੱਚ, ਤੇ ਆਪਣੇ ਪੰਜਾਬ ਵਿੱਚ, ਇੰਡੀਆ ਵਿੱਚ ਮਰੂੰਗਾ ਕਹਿੰਦੇ ਆ, ਜਿਹੜੇ ਕਿ ਬਹੁਤ ਬੈਨੀਫਿਟ ਆ, ਜਿਹਦੇ ਖਾਣ ਦੇ ਨਾਲ ਜਾਂ ਜਿਹਦਾ ਜੂਸ ਬਣਾ ਕੇ ਤੁਸੀਂ ਪੀਓ, ਉਹਦੇ ਬਹੁਤ ਬੈਨੀਫਿਟ ਆ।
ਜਿੱਦਾਂ ਵੀ ਕੋਈ ਆਊਗਾ ਨਾਲ ਨਾਲ ਬਣਾ ਕੇ ਫਰੈਸ਼ ਫਰੈਸ਼।
ਫਰੈਸ਼ ਬਣਾ ਕੇ ਦੇਵਾਂਗੇ। ਤੇ ਕਿਉਂਕਿ ਇਹਦਾ ਨਾ ਪੀਣ ਦਾ ਫਾਇਦਾ ਜਿਹੜਾ ਹੈ ਨਾ ਨੇੜੇ ਕਾਲਜੇ, ਯਾਨੀ ਕਿ ਸਵੇਰੇ ਸਵੇਰੇ ਆ ਫਾਇਦਾ ਤਾਂ ਹੀ ਹੋਣਾ ਜੇ ਤੁਸੀਂ ਖਾਲੀ ਪੇਟ ਪੀਓਗੇ ਇਹਨੂੰ, ਇਸ ਜੂਸ ਨੂੰ। ਤੇ ਉੱਦਾਂ ਵੈਸੇ ਫਾਇਦਾ ਬੈਨੀਫਿਟ ਇੰਨਾ ਨਹੀਂ ਹੁੰਦਾ ਜਿੰਨਾ ਸਵੇਰੇ ਸਵੇਰੇ ਪੀਣ ਨਾਲ ਬੈਨੀਫਿਟ ਹੁੰਦਾ ਹੀ ਸਵੇਰੇ ਪੀਣ ਨਾਲ ਹੈ ਜੀ। ਤੇ ਅਸੀਂ ਗੁਰੂ ਘਰ ਪਹੁੰਚ ਚੁੱਕੇ ਹਾਂ ਤੇ ਸੰਗਤ ਰਹਿ ਗਏ ਆ ਪੰਜ ਦਸ ਮਿੰਟ ਹੋਰ, ਸੰਗਤ ਆਉਣੀ ਸ਼ੁਰੂ ਹੋ ਜਾਣੀ ਹੈ ਤੇ ਫਿਰ ਆਪਾਂ ਉਹਨਾਂ ਨੂੰ ਇਹ ਜੂਸ ਦੀ ਸੇਵਾ ਆਪਾਂ ਕਰਦੇ ਹਾਂ।
ਅਸੀਂ ਪਹਿਲਾਂ ਰੈਡੀ ਕਰਕੇ ਰੱਖ ਲੈਣਾ ਆ, ਪਰ ਬਣਾਉਣਾ ਨਹੀਂ ਅਜੇ। ਜਿੱਦਾਂ ਵੀ ਕੋਈ ਆਊਗਾ ਫਿਰ ਨਾਲ ਦੀ ਨਾਲ ਫਰੈਸ਼ ਓਨਾ ਹੀ ਬਣਾਉਣਗੇ ਜਨਾਬ ਤੇ ਓਨਾ ਓਨਾ ਹੀ ਪਿਲਾਉਣਗੇ,
ਤੇ ਸਾਡਾ ਮਰੂੰਗਾ ਹੀ ਹੋ ਗਿਆ ਰੈਡੀ।
ਕਿਉਂਕਿ ਇਹ ਅਲੱਗ-ਅਲੱਗ ਆ। ਜੇ ਆਪਾਂ ਨੂੰ ਕੋਈ ਯੂਰਿਕ ਐਸਿਡ ਦੀ ਪ੍ਰੋਬਲਮ ਆ, ਉਹਦੇ ਲਈ ਡਿਫਰੈਂਟ, ਲੀਵਰ ਦੀ ਆ, ਉਹਦੇ ਲਈ ਅਲੱਗ ਆ।
ਹਾਂ ਹਾਂਜੀ ਹਾਂਜੀ ਅਲੱਗ-ਅਲੱਗ ਜਿੱਦਾਂ ਦੀ ਕਿਸੇ ਨੂੰ ਕੋਈ ਪ੍ਰੋਬਲਮ ਦੱਸੂਗਾ, ਉਸ ਹਿਸਾਬ ਨਾਲ ਆਪਾਂ ਜੂਸ ਬਣਾ ਲੈਣਾ। ਤਿੰਨ ਚਾਰ ਜੂਸ ਬਣਦੇ ਆ ਤੇ ਉਸ ਹਿਸਾਬ ਨਾਲ ਆਪਾਂ ਆਹ ਦੇਖੋ ਕੁਆਰ ਪਈ ਹੈ ਇੱਥੇ, ਆਹ ਪਏ ਹੈ ਜੀ ਚੁਕੰਦਰ, ਕਰੇਲੇ, ਪੁਦੀਨਾ, ਸੇਬ ਪਏ ਆ, ਨਿੰਬੂ ਪਏ ਆ ਜੀ, ਤੇ ਹੋਰ ਵੀ ਬਹੁਤ ਕੁਝ ਪੈਂਦਾ।
ਹਾਂਜੀ, ਆਹ ਹੈਗਾ ਆ ਪੁਦੀਨਾ, ਆਹ ਹੈਗੇ ਆ ਐਪਲ, ਕਰੇਲੇ, ਨਿੰਬੂ। ਤੁਸੀਂ ਵੀ ਘਰ ਵਿੱਚ ਇੱਦਾਂ ਦਾ ਕੋਈ ਟਰਾਈ, ਕਿਉਂਕਿ ਅੱਜ ਕੱਲ੍ਹ ਨਾਰਮਲੀ ਆ ਘਰ ਦੇ ਵਿੱਚ ਇਹ ਤਿੰਨ ਚਾਰ ਜਿਹੜੀਆਂ ਪ੍ਰੋਬਲਮ ਆ ਨਾ, ਇਹ ਹਰ ਘਰ ਦੇ ਵਿੱਚ ਹੈਗੀਆਂ ਆ, ਜਿਹਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਡਾਕਟਰੀ ਇਲਾਜ ਵੀ ਕਰਾਉਣਾ ਪੈਂਦਾ, ਇੱਦਾਂ ਦੀ ਗੱਲ ਨਹੀਂ ਆ, ਪਰ ਇਹਦੇ ਨਾਲ ਬਹੁਤ ਜ਼ਿਆਦਾ ਬੈਨੀਫਿਟ।
ਤੁਸੀਂ ਵੀ ਘਰ ਦੇ ਵਿੱਚ ਬਣਾਓ, ਬੈਨੀਫਿਟ ਆ। ਜੇ ਤੁਸੀਂ ਆਪਾਂ ਜ਼ਿਆਦਾ ਡਾਕਟਰਾਂ ਕੋਲ ਨਾ ਪਰਹੇਜ਼ ਕਰਕੇ ਥੋੜ੍ਹਾ ਜਿਹਾ ਇਹ ਚੀਜ਼ਾਂ ਆਪਾਂ ਘਰ ਦੇ ਵਿੱਚ ਜਿਹੜੇ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਹੀ ਆ ਤਕਰੀਬਨ। ਹਾਂ, ਜੇ ਆਪਾਂ ਸਵੇਰੇ ਸਵੇਰੇ ਇਹ ਜੂਸ ਬਣਾ ਕੇ ਪੀਏ ਤਾਂ ਇਹ ਸਾਡੇ ਸਿਹਤ ਵਾਸਤੇ ਬਹੁਤ ਬੈਨੀਫਿਟ ਆ ਜੀ। ਤੇ ਚਲੋ ਜੀ, ਮਿਲਦੇ ਹਾਂ ਜੀ ਫਿਰ, ਦੇਖਦੇ ਹਾਂ, ਵੇਟ ਕਰਦੇ ਸੰਗਤ ਦੀ।
ਆਪ ਨੂੰ ਦਰ ਕਰਦੇ ਕੀਰਤਨਾ ਭਾਈ ਹਮ ਆਪ ਜੀ ਤੇ ਹਮ ਸਾਥੀਆਂ ਨੇ ਅੱਜ ਵਿਸਾਖੀ ਦੇ ਦਿਹਾੜੇ ਦੇ ਵੀ ਸ਼ੁਭ ਦਿਨ ਦੇ ਉੱਪਰ ਸ਼ੁਰੂਆਤ ਕੀਤੀ ਹੈ ਜੂਸ ਦੀ। ਫ੍ਰੀ ਸੇਵਾ, ਆਪ ਦੀ ਸੇਵਾ ਪ੍ਰਵਾਨ ਕਰਨੀ। ਸਾਰੇ ਸਾਥੀਆਂ ਨੇ ਕਿਵੇਂ ਭੈਣ ਆਪਣੇ ਸਾਰੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਰੱਖਣਾ, ਚੜ੍ਹਦੀ ਕਲਾ ਰੱਖਣੀਆਂ, ਤੰਦਰੁਸਤੀਆਂ ਬਖਸ਼ਣੀਆਂ, ਇਸੇ ਤਰ੍ਹਾਂ ਸੇਵਾ ਕਰਦੇ ਰਹਿਣਾ। ਭੁੱਲ ਚੁੱਕ ਮਾਫ ਕਰਨੀ, ਸਹੀ ਪਿਆਰ ਮੇਲ ਜਿਨ੍ਹਾਂ ਨੂੰ ਮੈਂ ਆਪਣੇ ਨਾਮ ਕੀਤਾ ਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਲੋ ਜੀ, ਤੂੰ ਕੀ ਨਾ।
ਕੀ ਲੱਗਾ ਜੀ? ਇੱਕ ਵਾਰੀ ਹੋਰ ਘੁਮਾ।